ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਫਿਟਕਰੀ ਦਾ ਇੱਕ ਛੋਟਾ ਜਿਹਾ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ ਪੈਸੇ ਨੂੰ ਲੈ ਕੇ। ਤੇ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸੇ ਨੂੰ ਲੈ ਕੇ ਹਰ ਘਰ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਖੜੀ ਹੋਈ ਰਹਿੰਦੀ ਏ, ਕਿਉਂਕਿ ਹਰ ਇੱਕ ਕਾਰੋਬਾਰ, ਕੋਈ ਵੀ ਕੰਮਕਾਰ ਏ ਸਾਧ ਸੰਗਤ ਜੀ, ਉਹ ਪੈਸੇ ਦੇ ਨਾਲ ਹੀ ਚੱਲਦਾ ਹੈ। ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਫਿਟਕਰੀ ਦਾ ਛੋਟਾ ਜਿਹਾ ਉਪਾਅ ਸਾਂਝਾ ਕਰਾਂਗੇ, ਜੋ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਪ੍ਰੋਬਲਮ ਨੂੰ ਦੂਰ ਕਰੇਗਾ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਪੈਸੇ ਨੂੰ ਲੈ ਕੇ ਸਾਧ ਸੰਗਤ ਜੀ, ਕਈ ਤਰ੍ਹਾਂ ਦੇ ਅਲੱਗ-ਅਲੱਗ ਘਰੇਲੂ ਉਪਾਅ ਹੁੰਦੇ ਨੇ ਜੋ ਆਪਣੇ ਘਰ ਦੇ ਵਿੱਚ ਕਈ ਵਾਰ ਬਜ਼ੁਰਗ ਵੀ ਕਰਦੇ ਨੇ। ਜਿਵੇਂ ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਇੱਕ ਅਨਾਜ 100 ਬਿਮਾਰ। ਇਸੇ ਤਰ੍ਹਾਂ ਸਾਧ ਸੰਗਤ ਜੀ, ਪੈਸੇ ਦੀ ਸਮੱਸਿਆ ਤਾਂ ਹਰ ਇੱਕ ਘਰ ਦੇ ਵਿੱਚ ਹੁੰਦੀ ਹੈ। ਤੇ ਇਸ ਲਈ ਸਾਧ ਸੰਗਤ ਜੀ, ਅਲੱਗ-ਅਲੱਗ ਉਪਾਅ ਹੁੰਦੇ ਨੇ, ਕਿਉਂਕਿ ਇਹ ਪਤਾ ਨਹੀਂ ਹੁੰਦਾ ਕਿ ਕਿਹੜਾ ਉਪਾਅ ਸਾਨੂੰ ਅਸਰ ਕਰ ਜਾਵੇਗਾ। ਜਿਵੇਂ ਸਾਧ ਸੰਗਤ ਜੀ, ਹਰ ਇੱਕ ਮਨੁੱਖ ਦੀ ਕਿਸਮਤ ਅਲੱਗ ਏ, ਕਰਮ ਅਲੱਗ ਨੇ, ਦੋਸ਼ ਅਲੱਗ ਨੇ ਤੇ ਸਾਧ ਸੰਗਤ ਜੀ, ਵਾਸਤੂ ਦੋਸ਼ ਵੀ ਅਲੱਗ-ਅਲੱਗ ਹੀ ਹੁੰਦੇ ਨੇ। ਇਸ ਕਰਕੇ ਸਾਧ ਸੰਗਤ ਜੀ, ਤੁਹਾਡੇ ਨਾਲ ਨਵੇਂ-ਨਵੇਂ ਉਪਾਅ ਸਾਂਝੇ ਕਰਦੇ ਹਾਂ, ਜਿਸ ਦੇ ਨਾਲ ਹਰ ਇੱਕ ਮਨੁੱਖ ਆਪਣੀ ਪੈਸੇ ਦੀ ਪਰੇਸ਼ਾਨੀ ਨੂੰ ਦੂਰ ਕਰ ਸਕੇ, ਕਿਉਂਕਿ ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਜੋ ਪਰੇਸ਼ਾਨੀ ਹੈ ਉਹ ਪੈਸੇ ਨੂੰ ਲੈ ਕੇ ਹੀ ਹੈ। ਪਰ ਸਾਧ ਸੰਗਤ ਜੀ, ਇਹਨਾਂ ਉਪਾਅ ਦੇ ਨਾਲ ਤੁਹਾਨੂੰ ਮਿਹਨਤ ਵੀ ਕਰਨੀ ਪਵੇਗੀ, ਪਰਮਾਤਮਾ ਦੇ ਨਾਲ ਵੀ ਜੁੜਨਾ ਪਵੇਗਾ। ਜ਼ਰੂਰੀ ਨਹੀਂ ਹੁੰਦਾ ਕਿ ਇਹ ਉਪਾਅ ਕਰਨ ਦੇ ਨਾਲ ਹੀ ਤੁਹਾਨੂੰ ਫਾਇਦਾ ਹੋਵੇ। ਫਾਇਦਾ ਹੁੰਦਾ ਵੀ ਏ, ਕਿਉਂਕਿ ਸਾਧ ਸੰਗਤ ਜੀ, ਜੇ ਅਸੀਂ ਪਰਮਾਤਮਾ ਤੇ ਭਰੋਸਾ ਰੱਖਦੇ ਹਾਂ, ਨਾਮ ਬਾਣੀ ਦਾ ਸਿਮਰਨ ਵੀ ਕਰਦੇ ਹਾਂ ਤੇ ਆਪਣੀ ਮਿਹਨਤ ਵੀ ਜਾਰੀ ਰੱਖਦੇ ਹਾਂ ਤੇ ਇਸ ਉਪਾਅ ਨੂੰ ਵੀ ਭਾਵਨਾ ਦੇ ਨਾਲ ਕਰਦੇ ਹਾਂ। ਹਰ ਇੱਕ ਕੰਮ ਨੂੰ ਕਰਨ ਦੇ ਪਿੱਛੇ ਸਾਧ ਸੰਗਤ ਜੀ ਵਿਸ਼ਵਾਸ ਹੁੰਦਾ। ਜੇਕਰ ਸਾਡੇ ਮਨ ਦੇ ਵਿੱਚ ਵਿਸ਼ਵਾਸ ਹੋਵੇਗਾ ਤਾਂ ਹੀ ਸਾਨੂੰ ਇਹ ਉਪਾਅ ਵੀ ਫਾਇਦਾ ਦੇਵੇਗਾ।
ਤੇ ਇਹ ਜੋ ਉਪਾਅ ਹੁੰਦੇ ਨੇ ਸਾਧ ਸੰਗਤ ਜੀ, ਇਹ ਕੋਈ ਖਰਚੇ ਵਾਲੇ ਵੀ ਨਹੀਂ ਹੁੰਦੇ ਜਿਸ ਦੇ ਲਈ ਸਾਨੂੰ ਕੋਈ ਬਹੁਤਾ ਖਰਚਾ ਕਰਨਾ ਪਵੇਗਾ। ਸਾਡੇ ਘਰ ਦੇ ਵਿੱਚ ਪਏ ਹੋਏ ਕੁਝ ਸਮਾਨ ਤੋਂ ਹੀ ਹੋ ਜਾਂਦੇ ਨੇ ਤੇ ਇਸ ਦੇ ਵਿੱਚ ਕੋਈ ਵੀ ਸਾਧ ਸੰਗਤ ਜੀ ਪ੍ਰੋਬਲਮ ਨਹੀਂ ਹੁੰਦੀ ਉਪਾਅ ਨੂੰ ਕਰਨ ਦੇ ਵਿੱਚ, ਕਿਉਂਕਿ ਇਹ ਕੋਈ ਵਹਿਮ ਭਰਮ ਨਹੀਂ ਹੁੰਦਾ। ਇਹ ਕੋਈ ਵੀ ਮਨੁੱਖ ਆਪਣੀ ਕਿਸਮਤ ਨੂੰ ਅਜਮਾ ਕੇ ਦੇਖ ਸਕਦਾ ਹੈ ਕਿ ਕਿੰਨਾ ਕੁ ਉਸ ਨੂੰ ਫਾਇਦਾ ਹੁੰਦਾ ਹੈ ਜਾਂ ਨਹੀਂ। ਤੇ ਇਹਨਾਂ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਕਿਸੇ ਨੂੰ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੁੰਦਾ। ਬਸ ਥੋੜ੍ਹੇ ਜਿਹੇ ਜੋ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਹੁੰਦੇ ਨੇ, ਉਹਨਾਂ ਨੂੰ ਠੀਕ ਕਰਨ ਦੇ ਲਈ ਜਦੋਂ ਮਨੁੱਖ ਕੋਈ ਹੀਲਾ ਵਸੀਲਾ ਬਣਾਉਂਦਾ ਹੈ ਤਾਂ ਸਾਧ ਸੰਗਤ ਜੀ ਉਹ ਉਸ ਸਮੇਂ ਕਰਨ ਵਾਲੇ ਇਹ ਉਪਾਅ ਹੁੰਦੇ ਨੇ। ਜਿਹੜੇ ਮਨੁੱਖ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ ਸਾਧ ਸੰਗਤ ਜੀ, ਉਹਨਾਂ ਨੂੰ ਇਸ ਤੋਂ ਜ਼ਿਆਦਾ ਫਾਇਦਾ ਵੀ ਨਹੀਂ ਮਿਲਦਾ ਹੁੰਦਾ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਕਦੋਂ ਤੇ ਕਿਸ ਸਮੇਂ ਤੇ ਕਿਵੇਂ ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਵੇਂ ਸਾਧ ਸੰਗਤ ਜੀ ਆਪਣਾ ਕੋਈ ਕਾਰੋਬਾਰ ਹੁੰਦਾ ਹੈ, ਆਪਣੀ ਕੋਈ ਦੁਕਾਨ ਹੁੰਦੀ ਹੈ ਤੇ ਅਚਾਨਕ ਹੀ ਆਪਣੀ ਉਸ ਦੁਕਾਨ ਤੇ ਕਾਰੋਬਾਰ ਤੇ ਰੋਕ ਲੱਗ ਜਾਂਦੀ ਹੈ, ਉੱਥੇ ਗਾਹਕ ਆਉਣੇ ਬੰਦ ਹੋ ਜਾਂਦੇ ਨੇ। ਤੇ ਜਿਵੇਂ ਹੀ ਸਾਡਾ ਕਾਰੋਬਾਰ ਬਹੁਤ ਵਧੀਆ ਚੱਲਦਾ ਹੁੰਦਾ ਹੈ, ਬਿਜ਼ਨਸ ਦੇ ਵਿੱਚ ਜਿਵੇਂ ਵਾਧਾ ਹੋ ਰਿਹਾ ਹੁੰਦਾ ਹੈ ਤੇ ਅਚਾਨਕ ਹੀ ਇੱਕਦਮ ਸਾਨੂੰ ਪਤਾ ਨਹੀਂ ਲੱਗਦਾ ਕੀ ਹੁੰਦਾ ਹੈ ਸਾਧ ਸੰਗਤ ਜੀ, ਜਿਸ ਦੇ ਕਰਕੇ ਸਾਡੇ ਕਾਰੋਬਾਰ ਦੇ ਵਿੱਚ ਰੁਕਾਵਟ ਆ ਜਾਂਦੀ ਹੈ। ਤੇ ਕਈ ਵਾਰ ਤਾਂ ਸਾਨੂੰ ਇੱਦਾਂ ਵੀ ਲੱਗਦਾ ਹੈ ਕਿ ਜਿਵੇਂ ਸਾਨੂੰ ਕਿਸੇ ਦੀ ਨਜ਼ਰ ਲੱਗ ਗਈ ਹੁੰਦੀ। ਤੇ ਜਾਂ ਫਿਰ ਸਾਧ ਸੰਗਤ ਜੀ ਜੇ ਤੁਹਾਡਾ ਬਿਜ਼ਨਸ ਚਲਾਇਆ ਹੋਇਆ ਬਿਲਕੁਲ ਹੀ ਰੁਕ ਗਿਆ ਹੈ ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ, ਤੁਸੀਂ ਥੋੜ੍ਹੀ ਜਿਹੀ ਛੋਟਾ ਜਿਹਾ ਟੁਕੜਾ ਫਿਟਕਰੀ ਦਾ ਲੈਣਾ ਹੈ ਤੇ ਤੁਹਾਡੇ ਘਰ ਦੇ ਵਿੱਚ ਹੀ ਸਾਧ ਸੰਗਤ ਜੀ ਮਿਲ ਜਾਵੇਗੀ। ਅਗਰ ਨਹੀਂ ਹੈਗੀ ਤਾਂ ਤੁਸੀਂ ਕਿਸੇ ਵੀ ਦੁਕਾਨ, ਕਰਿਆਨੇ ਦੀ ਦੁਕਾਨ ਤੋਂ ਜਾ ਕੇ ਤੁਸੀਂ ਫਿਟਕਰੀ ਦਾ ਟੁਕੜਾ ਲਿਆ ਸਕਦੇ ਹੋ, ਬਿਲਕੁਲ ਛੋਟਾ ਜਿਹਾ ਭਾਵੇਂ ਹੋਵੇ। ਇੱਕ ਛੋਟਾ ਜਿਹਾ ਜਿਹੜਾ ਤੁਸੀਂ ਪੀਸ ਲਓਗੇ ਫਿਟਕਰੀ ਦਾ, ਉਸ ਨੂੰ ਥੋੜ੍ਹੇ ਜਿਹੇ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਚੰਗੀ ਤਰ੍ਹਾਂ ਤੁਸੀਂ ਸਾਧ ਸੰਗਤ ਜੀ ਜਿਹੜੀ ਤੁਹਾਡੀ ਦੁਕਾਨ ਏ ਉਸ ਦੇ ਮੇਨ ਗੇਟ ਤੇ ਤੁਸੀਂ ਉਸ ਨੂੰ ਲਟਕਾ ਸਕਦੇ ਹੋ। ਤੇ ਜੇਕਰ ਤੁਹਾਡਾ ਕੋਈ ਹੋਰ ਬਿਜ਼ਨਸ ਏ, ਜਿਵੇਂ ਕੋਈ ਫੈਕਟਰੀ ਏ ਜਾਂ ਹੋਰ ਕੋਈ ਕਾਰੋਬਾਰ ਏ, ਉਸ ਦੇ ਮੇਨ ਗੇਟ ਤੇ ਵੀ ਤੁਸੀਂ ਇਸ ਨੂੰ ਲਟਕਾ ਸਕਦੇ ਹੋ। ਤੇ ਇੰਨਾ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਕਾਰੋਬਾਰ ਦੇ ਵਿੱਚ ਚੇਂਜਸ ਆਉਣੇ ਸ਼ੁਰੂ ਹੋ ਜਾਣਗੇ, ਜਿਸ ਗੱਲ ਦਾ ਸਾਧ ਸੰਗਤ ਜੀ ਤੁਹਾਨੂੰ ਆਪਣੇ ਆਪ ਅੰਦਾਜ਼ਾ ਲੱਗਣਾ ਸ਼ੁਰੂ ਹੋ ਜਾਵੇਗਾ।
ਇੰਨਾ ਕਰਨ ਦੇ ਬਾਅਦ ਸਾਧ ਸੰਗਤ ਜੀ, ਤੁਹਾਡੇ ਕਾਰੋਬਾਰ ਦੇ ਵਿੱਚ ਜਿੰਨੀਆਂ ਵੀ ਰੁਕਾਵਟਾਂ ਆਉਂਦੀਆਂ ਹੋਣਗੀਆਂ, ਉਹ ਦੂਰ ਹੋ ਜਾਣਗੀਆਂ ਤੇ ਜਿਵੇਂ ਹੀ ਤੁਹਾਡੀ ਸ਼ਾਪ ਦੇ ਵਿੱਚ ਗਾਹਕ ਘੱਟ ਆਉਂਦੇ ਸੀ ਤੇ ਗਾਹਕ ਆਉਣੇ ਸ਼ੁਰੂ ਹੋ ਜਾਣਗੇ। ਇਹ ਸੀ ਸਾਧ ਸੰਗਤ ਜੀ ਪਹਿਲਾ ਉਪਾਅ। ਤੇ ਦੂਸਰਾ ਉਪਾਅ ਕੀ ਹੁੰਦਾ ਹੈ ਕਿ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਪੈਸੇ ਦੇ ਰਿਲੇਟਡ ਕੋਈ ਵੀ ਸਮੱਸਿਆ ਹੁੰਦੀ ਹੈ ਜਿਸ ਨੂੰ ਤੁਸੀਂ ਦੂਰ ਕਰਨਾ ਚਾਹੁੰਦੇ ਹੋ, ਤਾਂ ਉੱਥੇ ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ। ਕਰਨ ਦੇ ਲਈ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਐਸਾ ਕੋਨਾ ਲੱਭਣਾ ਹੈ ਜਿੱਥੇ ਸਾਧ ਸੰਗਤ ਜੀ ਕਿਸੇ ਦੀ ਵੀ ਨਜ਼ਰ ਨਾ ਪੈਂਦੀ ਹੋਵੇ। ਉੱਥੇ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਇੱਕ ਛੋਟੀ ਜਿਹੀ ਕਟੋਰੀ ਦੇ ਵਿੱਚ ਤੁਸੀਂ ਫਿਟਕਰੀ ਲੈ ਲਓ ਤੇ ਉਸ ਫਿਟਕਰੀ ਨੂੰ ਸਾਧ ਸੰਗਤ ਜੀ ਜਿਵੇਂ ਤੁਸੀਂ ਦੁਕਾਨ ਦੇ ਮੇਨ ਗੇਟ ਤੇ ਰੱਖਿਆ ਹੋਵੇਗਾ, ਉਵੇਂ ਹੀ ਘਰ ਦੇ ਇਸ ਕੋਨੇ ਤੇ ਰੱਖ ਦਿਓ ਜਿੱਥੇ ਕਿਸੇ ਵੀ ਆਉਂਦੇ ਜਾਂਦੇ ਦੀ ਨਜ਼ਰ ਨਾ ਪਵੇ। ਤੇ ਇਹ ਉਪਾਅ ਕਰਨ ਦੇ ਨਾਲ ਘਰ ਦੇ ਵਿੱਚ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਪੈਸਾ ਆਉਣ ਦੇ ਲਈ ਆਪਣੇ ਆਪ ਹੀ ਹੀਲੇ ਵਸੀਲੇ ਬਣ ਜਾਣਗੇ। ਇਸੇ ਤਰ੍ਹਾਂ ਸਾਧ ਸੰਗਤ ਜੀ ਜਿਵੇਂ ਪੈਸੇ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਘਰ ਦੇ ਵਿੱਚ ਜੋ ਕਲਾ ਕਲੇਸ਼ ਹੁੰਦੀ ਸੀ, ਉਹ ਦੂਰ ਹੋ ਜਾਵੇਗੀ ਤੇ ਇੱਕਦਮ ਸਾਧ ਸੰਗਤ ਜੀ ਤੁਹਾਡੇ ਘਰ ਦਾ ਮਾਹੌਲ ਹੈ ਜਿਹੜਾ ਸ਼ਾਂਤ ਹੋ ਜਾਵੇਗਾ। ਇਸ ਦੇ ਨਾਲ ਨਾਲ ਸਾਧ ਸੰਗਤ ਜੀ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਇਸ ਫਿਟਕਰੀ ਨੂੰ ਰੱਖਦੇ ਹੋ ਤਾਂ ਕੁਝ ਦਿਨਾਂ ਦੇ ਬਾਅਦ ਤੁਸੀਂ ਚੈੱਕ ਕਰਦੇ ਰਹੋ ਕਿ ਇਸ ਦਾ ਕਲਰ ਤਾਂ ਚੇਂਜ ਨਹੀਂ ਹੋਇਆ। ਜੇਕਰ ਕਲਰ ਚੇਂਜ ਹੋ ਜਾਂਦਾ ਹੈ ਤਾਂ ਉਸ ਫਿਟਕਰੀ ਨੂੰ ਚੱਕ ਕੇ ਕਿਸੇ ਖੁੱਲ੍ਹੇ ਥਾਂ ਤੇ ਤੁਸੀਂ ਮਿੱਟੀ ਦੇ ਵਿੱਚ ਨੱਪ ਵੀ ਸਕਦੇ ਹੋ ਤੇ ਜੇਕਰ ਕੋਈ ਤੁਹਾਡਾ ਖੁੱਲ੍ਹਾ ਥਾਂ ਹੈ ਹੀ ਨਹੀਂ ਤਾਂ ਤੁਸੀਂ ਸਾਧ ਸੰਗਤ ਜੀ ਕਿਸੇ ਨਦੀ ਦੇ ਵਿੱਚ, ਨਹਿਰ ਦੇ ਵਿੱਚ ਵੀ ਸੁੱਟ ਕੇ ਆ ਸਕਦੇ ਹੋ ਤੇ ਉਸ ਜਗ੍ਹਾ ਤੇ ਤੁਸੀਂ ਨਵੀਂ ਫਿਟਕਰੀ ਰੱਖ ਸਕਦੇ ਹੋ। ਤੇ ਸਾਧ ਸੰਗਤ ਜੀ ਫਿਟਕਰੀ ਦਾ ਜੋ ਰੰਗ ਚੇਂਜ ਹੁੰਦਾ ਹੈ, ਜਦੋਂ ਕਲਰ ਚੇਂਜ ਹੁੰਦਾ ਹੈ, ਉਸ ਤੋਂ ਤੁਸੀਂ ਇਹ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਦੇ ਨਾਲ ਜਿੰਨੀਆਂ ਵੀ ਤੁਹਾਡੇ ਘਰ ਦੀਆਂ ਨੈਗੇਟਿਵ ਐਨਰਜੀ ਹੁੰਦੀਆਂ ਨੇ, ਮਾੜੀਆਂ ਸ਼ਕਤੀਆਂ ਹੁੰਦੀਆਂ ਨੇ, ਉਹ ਆਪਣੇ ਵੱਲ ਖਿੱਚ ਲੈਂਦੀ ਹੈ, ਜਿਸ ਕਰਕੇ ਉਹਦਾ ਜਿਹੜਾ ਕਲਰ ਹੈ ਉਹ ਚੇਂਜ ਹੋ ਜਾਂਦਾ ਹੈ। ਜਦੋਂ ਤੁਸੀਂ ਇੰਨਾ ਕਰਨਾ ਸ਼ੁਰੂ ਕਰੋਗੇ ਸਾਧ ਸੰਗਤ ਜੀ ਤਾਂ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੇ ਘਰ ਦਾ ਮਾਹੌਲ ਠੀਕ ਹੋ ਜਾਂਦਾ ਹੈ, ਤੁਹਾਡੇ ਘਰ ਦੇ ਵਿੱਚ ਪੈਸਾ ਵੀ ਆਵੇਗਾ, ਬਰਕਤ ਵੀ ਆਵੇਗੀ ਤੇ ਤੁਹਾਡੇ ਘਰ ਦੀਆਂ ਜਿਹੜੀਆਂ ਸਾਰੀਆਂ ਮੁਸ਼ਕਲਾਂ ਨੇ, ਦੁੱਖ ਕਲੇਸ਼ ਸਭ ਕੁਝ ਦੂਰ ਹੋ ਜਾਵੇਗਾ। ਇਸ ਤੋਂ ਇਲਾਵਾ ਸਾਧ ਸੰਗਤ ਜੀ ਜਿਵੇਂ ਤੁਸੀਂ ਦੁਕਾਨ ਦੇ ਮੇਨ ਗੇਟ ਤੇ ਕਾਲੇ ਕੱਪੜੇ ਦੇ ਵਿੱਚ ਫਿਟਕੜੀ ਬੰਨ੍ਹ ਕੇ ਲਟਕਾਉਣ ਦੇ ਲਈ ਤੁਹਾਨੂੰ ਦੱਸਿਆ, ਉਸੇ ਤਰ੍ਹਾਂ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਵੀ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਨੇ ਉਹ ਸਾਰੀਆਂ ਹੱਲ ਹੋ ਜਾਣਗੀਆਂ।
ਜੇਕਰ ਸਾਧ ਸੰਗਤ ਜੀ ਤੁਸੀਂ ਘਰ ਦੇ ਮੇਨ ਗੇਟ ਤੇ ਫਿਟਕੜੀ ਨੂੰ ਲਟਕਾਉਂਦੇ ਹੋ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ, ਤਾਂ ਇਸ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਘਰ ਦੇ ਮੇਨ ਮੁਖੀ ਤੇ ਵੀ ਜੋ ਨੈਗੇਟਿਵ ਸ਼ਕਤੀਆਂ ਦਾ ਪ੍ਰਭਾਵ ਹੁੰਦਾ ਹੈ, ਉਹ ਵੀ ਦੂਰ ਹੁੰਦਾ ਹੈ, ਜਿਸ ਦੇ ਨਾਲ ਉਹ ਮਿਹਨਤ ਕਰ ਪਾਉਂਦਾ ਹੈ, ਉਹਦਾ ਜੋ ਧਿਆਨ ਹੈ ਜੋ ਕੰਮ ਦੇ ਵਿੱਚ ਲੱਗਦਾ ਹੈ, ਜਿਸ ਦੇ ਕਰਕੇ ਸਾਡੇ ਘਰ ਦੇ ਵਿੱਚ ਪੈਸਾ, ਬਰਕਤ, ਖੁਸ਼ਹਾਲੀ ਆ ਜਾਂਦੀ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਤੁਹਾਨੂੰ ਰਾਤ ਦੇ ਸਮੇਂ ਭੈੜੇ ਸੁਪਨੇ ਆਉਂਦੇ ਨੇ, ਜਿਵੇਂ ਕਿਸੇ ਦੀ ਡੈਥ ਦਾ ਜਾਂ ਜਿਵੇਂ ਸੁਪਨੇ ਦੇ ਵਿੱਚ ਕੋਈ ਹਾਦਸਾ ਹੋ ਜਾਣਾ, ਜਿਸ ਤਰ੍ਹਾਂ ਦੇ ਸੁਪਨਿਆਂ ਨੂੰ ਤੁਸੀਂ ਦੇਖ ਕੇ ਇੱਕਦਮ ਡਰ ਜਾਂਦੇ ਹੋ, ਡਰ ਕੇ ਖੜੇ ਹੋ ਜਾਂਦੇ ਹੋ, ਜਾਂ ਤੁਹਾਡੇ ਘਰ ਦੇ ਵਿੱਚ ਬੱਚਾ ਹੈ ਜੋ ਛੋਟਾ ਡਰ ਜਾਂਦਾ ਹੈ, ਸਾਧ ਸੰਗਤ ਜੀ ਇਸ ਦੇ ਲਈ ਤੁਸੀਂ ਲਾਲ ਕੱਪੜੇ ਦੇ ਵਿੱਚ ਫਿਟਕੜੀ ਨੂੰ ਬੰਨ੍ਹ ਕੇ ਤੁਸੀਂ ਜਿੱਥੇ ਸੌਂਦੇ ਹੋ ਉਸ ਜਗ੍ਹਾ ਤੇ ਰੱਖ ਸਕਦੇ ਹੋ ਤੇ ਜਾਂ ਫਿਰ ਆਪਣੇ ਸਿਰਹਾਣੇ ਦੇ ਥੱਲੇ ਰੱਖ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਜੋ ਵੀ ਭੈੜੇ ਸੁਪਨੇ ਆਉਂਦੇ ਨੇ ਉਹ ਕਦੇ ਵੀ ਨਹੀਂ ਆਉਣਗੇ। ਤੇ ਇਹ ਸੀ ਸਾਧ ਸੰਗਤ ਜੀ ਫਿਟਕਰੀ ਦੇ ਛੋਟੇ-ਛੋਟੇ ਉਪਾਅ, ਜਿਨ੍ਹਾਂ ਨੂੰ ਤੁਸੀਂ ਕਰਕੇ ਆਪਣੇ ਘਰ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰ ਸਕਦੇ ਹੋ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਪੋਚਾ ਲਾਉਣੇ ਹੋ ਤਾਂ ਜਿਸ ਬਾਲਟੀ ਦੇ ਵਿੱਚ ਤੁਸੀਂ ਪੋਚਾ ਲਗਾਉਣੇ ਹੋ ਪਾਣੀ ਪਾ ਕੇ, ਉਸ ਦੇ ਵਿੱਚ ਤੁਸੀਂ 50 ਗ੍ਰਾਮ ਫਿਟਕੜੀ ਪਾ ਕੇ ਆਪਣੇ ਘਰ ਦੇ ਇਕੱਲੇ ਇਕੱਲੇ ਕੋਨੇ ਦੇ ਵਿੱਚ, ਕਮਰੇ ਦੇ ਵਿੱਚ ਤੁਸੀਂ ਪੋਚਾ ਲਗਾਓ। ਇਸ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਘਰ ਹੈ ਜਿਹੜਾ ਤੁਹਾਡਾ ਉਹ ਪਵਿੱਤਰ ਹੋ ਜਾਏਗਾ ਤੇ ਜਿੰਨੀਆਂ ਵੀ ਨੈਗੇਟਿਵਿਟੀ, ਜੋ ਮਾੜੀਆਂ ਸ਼ਕਤੀਆਂ ਨੇ ਜਾਂ ਜੋ ਵੀ ਨੈਗੇਟਿਵਿਟੀ ਐਨਰਜੀ, ਜਿੰਨੀ ਵੀ ਨੈਗੇਟਿਵ ਐਨਰਜੀ ਹੈ ਉਹ ਦੂਰ ਹੋ ਜਾਵੇਗੀ, ਜਿਸ ਦੇ ਨਾਲ ਸਾਧ ਸੰਗਤ ਜੀ ਸਾਡੇ ਘਰ ਦੇ ਵਿੱਚੋਂ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਤੇ ਪੋਜ਼ਿਟਿਵਿਟੀ ਆਉਂਦੀ ਹੈ, ਪੋਜ਼ਿਟਿਵ ਵਾਈਬਸ ਆਉਂਦੇ ਨੇ ਤੇ ਆਪਣੇ ਘਰ ਹੀ ਜਿਹੜਾ ਉਹ ਖੁਸ਼ਹਾਲੀ ਦੇ ਨਾਲ ਭਰਿਆ ਰਹਿੰਦਾ ਹੈ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਸੰਗਤਾਂ ਜੁੜੋ ਤੇ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਘਰ ਦੇ ਵਿੱਚ, ਇਹ ਸਾਧ ਸੰਗਤ ਜੀ ਇੱਕ ਘਰੇਲੂ ਉਪਾਅ ਹੁੰਦੇ ਨੇ, ਤੁਸੀਂ ਕਰਕੇ ਦੇਖ ਸਕਦੇ ਹੋ। ਕੋਈ ਪਤਾ ਨਹੀਂ ਲੱਗਦਾ ਕਿਸ ਚੀਜ਼ ਤੋਂ ਸਾਧ ਸੰਗਤ ਜੀ ਸਾਨੂੰ ਫਰਕ ਪੈ ਜਾਵੇ ਤੇ ਇਹ ਕੋਈ ਵਹਿਮ ਭਰਮ ਨਹੀਂ ਹੁੰਦਾ ਸਾਧ ਸੰਗਤ ਜੀ, ਇਹ ਆਪਣੇ ਘਰ ਦੀਆਂ ਚੀਜ਼ਾਂ ਤੋਂ ਹੀ ਘਰੇਲੂ ਉਪਾਅ ਹੁੰਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।